ਪਰਮਿੰਦਰ ਸਿੰਘ ਨਾਂ ਦਾ ਵਿਅਕਤੀ ਹੈ ਪਿੰਡ ਜੱਸੋ ਮਾਜਰੇ ਦਾ, ਜਿਹਨੇ ਆਪਣੇ ਸਕੇ ਭਰਾ ਸੰਦੀਪ ਸਿੰਘ ਉਰਫ ਦੀਪੂ ਦਾ, ਜੋ ਕਿ ਉਸ ਤੋਂ ਉਮਰ ਛੋਟਾ ਸੀ, ਉਹਦਾ ਇੱਕ ਵੀਹ ਤਰੀਕ ਦੀ ਰਾਤ ਨੂੰ ਲੇਟ ਨਾਈਟ ਮਰਡਰ ਕਰਤਾ ਸੀਗਾ।
ਇਹ ਡੈੱਡ ਬੋਡੀ ਪਈ ਆ ਉਸ ਨੌਜਵਾਨ ਦੀ ਜਿਸ ਦਾ ਕਤਲ ਹੋਇਆ।
ਜੋ ਇਹ ਪਰਮਿੰਦਰ ਸਿੰਘ ਹੈ, ਇਹ ਚਾਹੁੰਦਾ ਸੀ, ਕਿਉਂਕਿ ਇਹਦੇ ਛੋਟੇ ਭਰਾ ਦਾ ਵਿਆਹ ਨਹੀਂ ਸੀ ਹੋਇਆ ਮ੍ਰਿਤਕ ਸੰਦੀਪ ਸਿੰਘ ਦੀਪੂ ਦਾ, ਇਹ ਚਾਹੁੰਦਾ ਸੀ ਵੀ ਸਾਰੀ ਜ਼ਮੀਨ ਮੇਰੇ ਕੋਲ ਹੀ ਆ ਜਾਵੇ ਤੇ ਜ਼ਮੀਨ ਹਥਿਆਉਣ ਲਈ ਇਹਨੇ ਇਹਦਾ ਬੜਾ ਬਰੂਟਲੀ ਮਰਡਰ ਕੀਤਾ ਤੇ ਜਿਹੜਾ ਮੇਨ ਅਕਿਊਜ਼ ਹੈਗਾ ਉਹਨੂੰ ਗ੍ਰਿਫਤਾਰ ਕਰ ਲਿਆ। ਉਹਦੇ ਤੋਂ ਜਿਸ ਤੰਗਲੀ ਨਾਲ ਉਹਨੇ ਮਰਡਰ ਕੀਤਾ ਆਪਣੇ ਭਰਾ ਦਾ, ਉਹ ਵੀ ਬਰਾਮਦ ਕਰ ਲਈ ਹੈ ਤੇ ਅੱਜ ਹੁਣ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਏ।
ਇਕੱਲਾ ਹੀ ਸੀ ਸਰ?
ਹਾਂਜੀ ਹਾਂ, ਜਿਹੜਾ ਇਹ ਮਾਰਨ ਵਾਲਾ ਸੀਗਾ ਬਿਲਕੁਲ ਇਕੱਲਾ ਸੀ, ਕਿਉਂਕਿ ਛੋਟਾ ਭਰਾ ਸਕਾ ਭਰਾ ਹੋਣ ਕਰਕੇ ਉਹਨੂੰ ਇਹਦੀ ਨੀਅਤ ਤੇ ਕੋਈ ਸ਼ੱਕ ਨਹੀਂ ਸੀ। ਇਹਨੇ ਉਸੇ ਚੀਜ਼ ਦਾ ਫਾਇਦਾ ਉਠਾ ਕੇ ਤੇ ਉਹਦਾ ਮਰਡਰ ਕਰ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਥਾਣਾ ਭਾਦਸੋਂ ਅਧੀਨ ਆਉਂਦੇ ਪਿੰਡ ਜੱਸੋ ਮਾਜਰਾ ਵਿਖੇ ਵੀ ਕੱਲ ਇੱਕ ਕਤਲ ਹੋਇਆ, ਸੋ ਉਸ ਦੀ ਗੁੱਥੀ ਨੂੰ ਥੋੜ੍ਹੇ ਹੀ ਟਾਈਮ ਦੇ ਵਿੱਚ ਸੁਲਝਾਇਆ ਗਿਆ। ਵੱਡੀ ਕਾਮਯਾਬੀ ਹੈ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਹਾਸਲ ਹੋਈ ਆ। ਸੋ ਸਾਡੇ ਨਾਲ ਡੀਐਸਪੀ ਗੁਰਿੰਦਰ ਸਿੰਘ ਬੱਲ ਜੀ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਕਤਲ ਹੋਇਆ ਸੀ ਉਸ ਬਾਰੇ ਦੱਸੇਂਗੇ, ਉਹ ਕੀ ਕਾਰਨ ਸੀ, ਕਿੱਦਾਂ?
ਹਾਂਜੀ, ਇਹ ਜਿਹੜਾ ਪਰਮਿੰਦਰ ਸਿੰਘ ਨਾਂ ਦਾ ਵਿਅਕਤੀ ਹੈ ਪਿੰਡ ਜੱਸੋ ਮਾਜਰੇ ਦਾ, ਜਿਹਨੇ ਆਪਣੇ ਸਕੇ ਭਰਾ ਸੰਦੀਪ ਸਿੰਘ ਉਰਫ ਦੀਪੂ ਦਾ, ਜੋ ਕਿ ਉਸ ਤੋਂ ਉਮਰ ਛੋਟਾ ਸੀ, ਉਹਦਾ ਇੱਕ ਵੀਹ ਤਰੀਕ ਦੀ ਰਾਤ ਨੂੰ ਲੇਟ ਨਾਈਟ ਉਹਦਾ ਮਰਡਰ ਕਰਤਾ ਸੀਗਾ। ਜਿਹਦੀ ਵਜ੍ਹਾ ਇਹ ਹੈ ਵੀ ਇਹਨਾਂ ਕੋਲ ਮਤਲਬ ਜਿਹੜਾ ਇਹ ਪਰਮਿੰਦਰ ਸਿੰਘ ਹੈ ਕਾਤਲ ਹੈ, ਇਹ ਇਹਦਾ ਵਿਆਹ ਹੋਇਆ ਸੀ, ਪਰ ਕਿਉਂਕਿ ਇਹ ਸ਼ਰਾਬ ਪੀਣ ਦਾ ਆਦੀ ਸੀ, ਜਿਸ ਦੀ ਵਜ੍ਹਾ ਕਰਕੇ ਇਹਦੀ ਘਰ ਵਾਲੀ ਵੀ ਸਮੇਤ ਬੱਚਿਆਂ ਦੇ ਇਹਨੂੰ ਛੱਡ ਗਈ ਸੀ। ਇਹ ਜਿਹੜੀ ਇਹਨਾਂ ਕੋਲ ਤਕਰੀਬਨ ਦੋਹਾਂ ਭਰਾਵਾਂ ਕੋਲ ਪੰਜ ਕਿੱਲੇ ਜ਼ਮੀਨ ਸੀਗੀ। ਜੋ ਇਹ ਪਰਮਿੰਦਰ ਸਿੰਘ ਹੈ, ਇਹ ਚਾਹੁੰਦਾ ਸੀ, ਕਿਉਂਕਿ ਇਹਦੇ ਛੋਟੇ ਭਰਾ ਦਾ ਵਿਆਹ ਨਹੀਂ ਸੀ ਹੋਇਆ ਮ੍ਰਿਤਕ ਸੰਦੀਪ ਸਿੰਘ ਦੀਪੂ ਦਾ, ਇਹ ਚਾਹੁੰਦਾ ਸੀ ਵੀ ਸਾਰੀ ਜ਼ਮੀਨ ਮੇਰੇ ਕੋਲ ਹੀ ਆ ਜਾਵੇ ਤੇ ਜ਼ਮੀਨ ਹਥਿਆਉਣ ਲਈ ਇਹਨੇ ਇਹਦਾ ਬੜਾ ਬਰੂਟਲੀ ਮਰਡਰ ਕੀਤਾ। ਤੇ ਜਿਹੜਾ ਸਾਡੇ ਐਸਐਚਓ ਨੇ ਸਰਦਾਰ ਗੁਰਨਾਮ ਸਿੰਘ ਥਾਣਾ ਪਾਸੋਂ ਦੇ, ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਨਾਲ ਕੰਮ ਕਰਕੇ, ਬੜੀ ਸੰਜੀਦਗੀ ਨਾਲ ਕੰਮ ਕਰਕੇ ਇਹ ਮਰਡਰ ਅੱਠ ਤੋਂ ਦਸ ਘੰਟਿਆਂ 'ਚ ਟਰੇਸ ਕਰਕੇ ਤੇ ਜਿਹੜਾ ਮੇਨ ਅਕਿਊਜ਼ ਹੈਗਾ ਉਹਨੂੰ ਗ੍ਰਿਫਤਾਰ ਕਰ ਲਿਆ। ਉਹਦੇ ਤੋਂ ਜਿਸ ਤੰਗਲੀ ਨਾਲ ਉਹਨੇ ਮਰਡਰ ਕੀਤਾ ਆਪਣੇ ਭਰਾ ਦਾ, ਉਹ ਵੀ ਬਰਾਮਦ ਕਰ ਲਈ ਹੈ ਤੇ ਅੱਜ ਹੁਣ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਏਗਾ।
ਇਹ ਇਕੱਲਾ ਹੀ ਸੀ ਸਰ?
ਹਾਂਜੀ ਹਾਂ, ਜਿਹੜਾ ਇਹ ਮਾਰਨ ਵਾਲਾ ਸੀਗਾ ਬਿਲਕੁਲ ਇਕੱਲਾ ਸੀ, ਕਿਉਂਕਿ ਛੋਟਾ ਭਰਾ ਸਕਾ ਭਰਾ ਹੋਣ ਕਰਕੇ ਉਹਨੂੰ ਇਹਦੀ ਨੀਅਤ ਤੇ ਕੋਈ ਸ਼ੱਕ ਨਹੀਂ ਸੀ।
ਇਹਨੇ ਉਸੇ ਚੀਜ਼ ਦਾ ਫਾਇਦਾ ਉਠਾ ਕੇ ਤੇ ਉਹਦਾ ਮਰਡਰ ਕਰ ਦਿੱਤਾ ਜੀ।
ਪਹਿਲਾਂ ਵੀ ਕੋਈ ਇਦਾਂ ਦਾ ਅਪਰਾਧ ਦਾ ਮਾਮਲਾ ਇਹਦੇ ਤੇ ਦਰਜ ਹੈ ਸਰ?
ਨਹੀਂ, ਇਹਦੇ ਤੇ ਇਸ ਕਿਸਮ ਦਾ ਜਾਂ ਕੋਈ ਹੋਰ ਮਤਲਬ ਕੋਈ ਅਪਰਾਧਕ ਮਾਮਲਾ ਦਰਜ ਨਹੀਂ ਹੈਗਾ। ਅਸੀਂ ਆਪਣਾ ਜਿਹੜਾ ਰਿਕਾਰਡ ਵੀ ਚੈੱਕ ਕੀਤਾ ਤੇ ਇਹਨੇ ਆ ਜਿਹੜਾ ਮਰਡਰ ਹੀ ਹੈਗਾ, ਇਹ ਇਹਦੇ ਇਹ ਜਿਹੜਾ ਕਤਲ ਕੀਤਾ, ਉਹੀ ਗੱਲ ਸਾਹਮਣੇ ਆਈ ਹੈ ਜੀ।
ਤੇ ਸਰ, ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਅਤੇ ਗੈਂਗਸਟਰਾਂ ਦੇ ਖਿਲਾਫ, ਉਹਦੇ ਬਾਰੇ?
ਹਾਂਜੀ, ਜਿਹੜਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਸਾਡੇ ਡੀ ਜੀ ਸਾਹਿਬ ਵੱਲੋਂ, ਸਾਡੇ ਐਸ ਐਸ ਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ ਵੱਲੋਂ, ਸਾਡੇ ਐਸ ਪੀ ਡੀ ਸਾਹਿਬ ਜਿਹੜਾ ਕਿ ਕ੍ਰਾਈਮ ਨੂੰ ਹਰ ਰੋਜ਼ ਦੀ ਤਰ੍ਹਾਂ ਮੋਨੀਟਰ ਕਰਦੇ ਨੇ, ਸ਼੍ਰੀ ਗੁਰਬੰਸ ਬੈਂਸ ਜੀ ਵੱਲੋਂ ਇਹ ਜਿਹੜੀ ਮੁਹਿੰਮ ਚਲਾਈ ਹੈ, ਉਹਦੇ ਵਿੱਚ ਜੋ ਸਾਨੂੰ ਹਦਾਇਤਾਂ ਨੇ, ਇੱਕ ਤਾਂ ਮੁਹਿੰਮ ਹੈਗੀ ਹੈ ਆਪਰੇਸ਼ਨ ਪ੍ਰਹਾਰ, ਜਿਹਦੇ ਵਿੱਚ ਗੈਂਗਸਟਰਸ ਤੇ ਜਿਹੜੇ ਹੀਨੀਅਸ ਕ੍ਰਾਈਮ ਕਰਨ ਵਾਲੇ ਲੋਕ ਨੇ ਜਾਂ ਭਗੌੜੇ ਨੇ, ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾ ਰਿਹਾ। ਤੇ ਦੂਜੀ ਮੁਹਿੰਮ ਜਿਹੜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਦੂਜਾ ਭਾਗ ਹੈ, ਉਹ ਸ਼ੁਰੂ ਕੀਤਾ ਗਿਆ ਪਿਛਲੇ ਦਿਨਾਂ ਤੋਂ। ਉਸ ਦੇ ਤਹਿਤ ਅਸੀਂ ਤਕਰੀਬਨ ਜਿਹੜੇ ਤਾਂ ਗੈਂਗਸਟਰ ਟਾਈਪ ਹੈਗੇ ਨੇ ਜਾਂ ਮਤਲਬ ਅਪਰਾਧਿਕ ਕਿਸਮ ਦੇ ਮੁਕੱਦਮਿਆਂ 'ਚ ਸ਼ਾਮਲ ਸੀਗੇ, ਉਹਨਾਂ ਨੂੰ ਦਸ ਵਿਅਕਤੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਲਗਾਤਾਰ ਉਹ ਮੁਹਿੰਮ ਜਾਰੀ ਹੈ। ਤੇ ਜਿਹੜਾ ਦੂਜਾ ਯੁੱਧ ਨਸ਼ਿਆਂ ਵਿਰੁੱਧ ਵਾਲਾ, ਉਹਦੇ ਵਿੱਚ ਅਸੀਂ ਮਤਲਬ ਜਿਹੜਾ ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ। ਜਿਹੜਾ ਕੋਈ ਨਸ਼ਾ ਕਰਨ ਦੇ ਆਦੀ ਨੇ, ਉਹਨਾਂ ਦੇ ਇਲਾਜ ਲਈ ਵੀ ਅਸੀਂ ਜਿਹੜਾ ਉਹਨਾਂ ਨੂੰ ਗਾਈਡ ਕਰਦੇ ਹਾਂ ਤੇ ਉਹਨਾਂ ਦੇ ਇਲਾਜ ਕਰਾਉਣ ਲਈ ਅਸੀਂ ਹੈਲਪ ਕਰਦੇ ਹਾਂ। ਤੇ ਇਹ ਜਿਹੜੀ ਉਹਨਾਂ ਦੇ ਇਲਾਜ ਲਈ ਜਿਹੜਾ ਜੋ ਵੀ ਪ੍ਰੋਸੀਜਰ ਹੈ, ਉਹ ਬਿਲਕੁਲ ਫ੍ਰੀ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਜੇ ਕੋਈ ਇਹੋ ਜਿਹੇ ਨਸ਼ੇ 'ਚ ਕੋਈ ਨੌਜਵਾਨ ਬੰਦਾ ਫਸ ਗਿਆ, ਉਹਨੂੰ ਮੈਂ ਜ਼ਰੂਰ ਕਹੂੰਗਾ ਕਿ ਉਹ ਆਪਣਾ ਇਲਾਜ ਕਰਾਉਣ ਲਈ ਖੁੱਲ੍ਹ ਕੇ ਸਾਡੇ ਸਾਹਮਣੇ ਆਉਣ, ਅਸੀਂ ਉਹਨਾਂ ਦੀ ਹਰ ਪਾਸਿਓਂ ਹੈਲਪ ਕਰਾਂਗੇ। ਤੇ ਇਹ ਅਸੀਂ ਪੂਰਾ ਜਿਹੜਾ ਹੈਗਾ ਇਹਨੂੰ ਨਿਸ਼ਠਾ ਨਾਲ ਕਰ ਰਹੇ ਹਾਂ ਤੇ ਬੜੀ ਮਤਲਬ ਪੁਲਿਸ ਮਿਹਨਤ ਕਰ ਰਹੀ ਹੈ ਇਸ ਸੰਬੰਧ 'ਚ, ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਹੋਰ ਵੀ ਬਿਹਤਰ ਰਿਜ਼ਲਟ ਦੇਵਾਂਗੇ ਤੇ ਮਤਲਬ ਕੋਈ ਚੰਗੀ ਉਪਲਬਧੀ ਹਾਸਲ ਕੀਤੀ ਜਾਏਗੀ।
ਜੀ, ਜਿਹੜੇ ਸਰ ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਨੂੰ ਕੀ ਕਹੇਂਗੇ? ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਮਨਾਂ 'ਚ ਭੁਲੇਖੇ ਨੇ, ਕਿ ਉਹਨਾਂ ਨੂੰ ਕੀ ਕਹਿਣਾ ਚਾਹੀਦਾ?
ਦੇਖੋ, ਮੈਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਆਮ ਵਰਗ ਹੈ, ਉਹਦੇ ਲਈ ਪੁਲਿਸ ਬਿਲਕੁਲ ਵਚਨਬੱਧ ਹੈ ਤੇ ਅਮਨ ਕਾਨੂੰਨ ਦੀ ਸੁਰੱਖਿਆ ਲਈ ਅਸੀਂ ਹਮੇਸ਼ਾ ਜਿਹੜੇ ਤਤਪਰ ਹੈਗੇ ਆ। ਮੈਂ ਪਬਲਿਕ ਨੂੰ ਕਹੂੰਗਾ ਕਿ ਜੇਕਰ ਉਹਨਾਂ ਦੇ ਧਿਆਨ 'ਚ ਕੋਈ ਨਸ਼ੇ ਸੰਬੰਧੀ, ਕੋਈ ਸਮਗਲਿੰਗ ਕਰਨ ਵਾਲੇ ਸੰਬੰਧੀ ਕੋਈ ਗੱਲ ਸਾਹਮਣੇ ਆਉਂਦੀ ਹੈ, ਤਾਂ ਉਹ ਜ਼ਰੂਰ ਪੁਲਿਸ ਦਾ ਸਾਥ ਦੇਣ, ਸਾਨੂੰ ਇਨਫੋਰਮੇਸ਼ਨ ਦੇਣ, ਜਿਹੜੀ ਬਿਲਕੁਲ ਗੁਪਤ ਰੱਖੀ ਜਾਏਗੀ। ਤੇ ਮੈਂ ਉਹਨਾਂ ਅਨਸਰਾਂ ਨੂੰ ਜਿਹੜੇ ਸਮਾਜ ਨੂੰ ਕਾਨੂੰਨ ਦੇ ਰਾਹ 'ਚ ਰੋੜਾ ਨੇ ਜਾਂ ਉਹਨਾਂ ਨੂੰ ਠੇਸ ਪਹੁੰਚਾਉਣ ਦੀ ਗੱਲ ਕਰਦੇ ਨੇ, ਮੈਂ ਉਹਨਾਂ ਨੂੰ ਵੀ ਤਾੜਨਾ ਕਰਦਾ ਕਿ ਉਹ ਬਿਲਕੁਲ ਜਿਹੜਾ ਹੈਗਾ ਇਹ ਮਾੜੇ ਕੰਮਾਂ ਨੂੰ ਛੱਡ ਕੇ ਮੁੱਖ ਧਾਰਾ ਸ਼ਾਮਲ ਹੋਣ, ਨਹੀਂ ਤਾਂ ਉਹਨਾਂ ਨੂੰ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨਾ ਪਵੇਗਾ।
ਜੇ ਸਰ ਉਹ ਦਲਦਲ ਨੂੰ ਕੋਈ ਛੱਡ ਕੇ ਆਉਣਾ ਚਾਹੁੰਦਾ ਵਾਪਸ, ਤਾਂ ਉਹਦੀ ਮਦਦ ਵੀ ਕੀਤੀ ਜਾਊਗੀ ਜੀ ਕਿੱਦਾਂ?
ਹਾਂਜੀ ਹਾਂ, ਮੈਂ ਬਿਲਕੁਲ ਇਹ ਕਲੀਅਰ ਤੌਰ ਤੇ ਦੱਸਣਾ ਚਾਹੁੰਦਾ ਕਿ ਜੇ ਕੋਈ ਨਸ਼ਿਆਂ ਦੀ ਦਲਦਲ 'ਚ ਫਸ ਚੁੱਕਿਆ, ਤੇ ਉਹ ਬਾਹਰ ਆਉਣਾ ਚਾਹੁੰਦਾ ਤਾਂ ਉਹ ਸਾਡੇ ਨਾਲ ਸੰਪਰਕ ਕਰਨ, ਸਾਡੇ ਐਸਐਚਓਜ਼ ਨਾਲ, ਸਾਡੇ ਥਾਣਿਆਂ ਨਾਲ, ਕਿਸੇ ਵੀ ਮੁਲਾਜ਼ਮ ਨਾਲ ਜੇ ਉਹ ਸੰਪਰਕ ਕਰਨਗੇ, ਉਹਨਾਂ ਦਾ ਇਲਾਜ ਕਰਾਉਣ ਲਈ, ਉਹਨਾਂ ਦਾ ਜਿਹੜਾ ਹੈਗਾ ਚੰਗੀ ਤਰ੍ਹਾਂ ਉਹਨਾਂ ਦੀ ਮਤਲਬ ਦੇਖਭਾਲ ਲਈ ਅਸੀਂ ਪੂਰੇ ਵਚਨਬੱਧ ਹਾਂ ਤੇ ਉਹਨਾਂ ਦੀ ਅਸੀਂ ਦਿਲੋਂ ਹੈਲਪ ਕਰਾਂਗੇ। ਤੇ ਪੰਜਾਬ ਸਰਕਾਰ ਵੱਲੋਂ ਵੀ ਇਹ ਸਾਰਾ ਜਿਹੜਾ ਕੰਮ ਹੈ ਬਿਲਕੁਲ ਫ੍ਰੀ ਕਰਾਇਆ ਜਾ ਰਿਹਾ ਜੀ।
ਜੀ, ਧੰਨਵਾਦ ਸਰ। ਹਾਂਜੀ, ਇਹ ਸਨ ਡੀਐਸਪੀ ਗੁਰਿੰਦਰ ਸਿੰਘ ਬੱਲ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਕਾਤਲ ਸੀ ਉਸ ਨੂੰ ਅਰੈਸਟ ਕਰ ਲਿਆ ਗਿਆ ਤੇ ਯੁੱਧ ਨਸ਼ਿਆਂ ਵਿਰੁੱਧ ਹੈ ਜੋ ਮੁਹਿੰਮ ਚੱਲ ਰਹੀ ਆ ਤੇ ਹੋਰ ਸਮਾਜ ਵਿਰੋਧੀ ਜਿਹੜੇ ਅਨਸਰ ਨੇ ਉਹਨਾਂ ਤੇ ਨੱਥ ਪਾਉਣ ਲਈ ਪੰਜਾਬ ਪੁਲਿਸ ਕੰਮ ਕਰ ਰਹੀ ਆ। ਸੋ ਵੱਡੀ ਕਾਮਯਾਬੀ ਹੈ ਜਿਹੜੀ ਨਾਭਾ ਪੁਲਿਸ ਪ੍ਰਸ਼ਾਸਨ ਅਤੇ ਭਾਦਸੋਂ ਪੁਲਿਸ ਪ੍ਰਸ਼ਾਸਨ ਨੂੰ ਮਿਲੀ ਆ। ਪੂਰੀ ਟੀਮ ਨੇ ਰਲ ਕੇ ਕੰਮ ਕੀਤਾ ਤੇ ਕੁਝ ਹੀ ਸਮੇਂ ਦੇ ਵਿੱਚ ਜਿਹੜੇ ਕਾਤਲ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਅਤੇ ਉਹਨਾਂ ਤੇ ਅਗਲੀ ਜਿਹੜੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ। ਫਿਲਹਾਲ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ।